ਹਾਂਜੀ ਬੱਚੋ, ਨਮਸਕਾਰ ਬੇਟਾ। ਜਿਵੇਂ ਕਿ ਤੁਹਾਨੂੰ ਪਤਾ, ਕੱਲ ਤੁਹਾਡਾ ਪਲੱਸ ਟੂ ਕਲਾਸ ਦਾ ਪੇਪਰ ਹੈ chemistry ਦਾ। ਤੋ ਬੇਟਾ ਜੀ, ਉਹਦੇ ਵਾਸਤੇ ਤੁਹਾਨੂੰ ਮੈਂ ਪੰਜ sample paper, ਬਲਕਿ ਪੰਜ ਨਹੀਂ, ਛੇ sample paper ਭੇਜ ਰਿਹਾ। ਬੱਚੋ, ਦੇਖੋ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਇਹਨਾਂ 'ਚ ਕੁਐਸਚਨ ਆਣਗੇ, ਪਰ ਜੇ ਬੱਚੋ ਜੇ ਤੁਸੀਂ ਛੇ ਦੇ ਛੇ sample paper ਕਰ ਲੋਗੇ ਨਾ, ਤਾਂ ਡੈਫੀਨਿਟਲੀ ਤੁਸੀਂ ਆਪਣਾ ਪੂਰਾ ਪੇਪਰ ਕੱਲ chemistry ਦਾ ਕਰਨ ਦੇ ਕਾਬਿਲ ਹੋ ਜਾਵੋਗੇ, ਠੀਕ ਹੈ ਜੀ। ਤੇ ਬੱਚੋ, ਦੇਖੋ ਧਿਆਨ ਨਾਲ, ਇਹ ਫਸਟ sample paper ਹੈ। ਤੇ ਬੱਚੋ, ਲਾਸਟ ਵਿੱਚ ਤੁਹਾਨੂੰ ਇਹਨਾਂ ਦੇ ਸੋਲੂਸ਼ਨ ਵੀ ਹੈ ਨਾ, ਜਿਹੜੇ ਐਮਸੀਕਿਊ ਹੈ ਨਾ, ਉਹ ਮਿਲ ਜਾਣਗੇ। ਤੇ ਤੁਸੀਂ ਬੇਟਾ ਜੀ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਸਾਰੇ ਹੀ ਐਮਸੀਕਿਊ ਵੀ ਚੰਗੀ ਤਰ੍ਹਾਂ ਹੱਲ ਕਰ ਲਓ। ਔਰ ਦੂਸਰਾ, ਤੁਹਾਨੂੰ ਇਹ ਵੀ ਲੱਗ ਜਾਏਗਾ ਪਤਾ ਕਿ ਤੁਹਾਨੂੰ ਐਗਜ਼ਾਮ ਦੇ ਵਿੱਚ ਨਾ ਟੂ ਮਾਰਕਸ ਦੇ ਕੁਐਸਚਨ ਕਿੱਦਾਂ ਦੇ ਆਣੇ ਬੇਟਾ ਜੀ, ਤੇ ਨਾਲੇ ਫਾਈਵ ਮਾਰਕਸ ਦੇ ਕੁਐਸਚਨ ਕਿੱਦਾਂ ਦੇ ਆਣਗੇ, ਠੀਕ ਹੈ ਜੀ। ਹਾਂ, ਤੋ ਇਹ ਸਾਰੇ ਕੁਐਸਚਨ ਬੇਟਾ ਜੀ ਤੁਸੀਂ ਚੰਗੀ ਤਰ੍ਹਾਂ ਕਰ ਲੈਣੇ, ਕੋਈ ਵੀ ਕੁਐਸਚਨ ਮਿਸ ਮਤ ਕਰਿਓ, ਕਿਉਂਕਿ ਇਹ ਸਾਰੇ ਜਿਹੜੇ sample paper ਹੈ ਨਾ, ਬੜੇ ਰਿਪਿਊਟਡ, ਬੜੇ ਹੈ ਨਾ ਇੰਟੈਲੀਜੈਂਟ ਪਰਸਨ, ਠੀਕ ਹੈ, ਜਿਹੜੇ ਲੈਕਚਰਸ ਹੈ ਉਹਨਾਂ ਨੇ ਬਣਵਾਏ, ਠੀਕ ਹੈ ਜੀ, ਅਲੱਗ-ਅਲੱਗ ਡਿਸਟ੍ਰਿਕਟ ਤੋਂ ਆਏ। ਤੇ ਬੱਚੋ, ਨਾਲ ਲਾਸਟ ਵਿੱਚ ਤੁਹਾਨੂੰ ਆਨਸਰ ਕੀ ਮਿਲੇਗੀ ਜਿਹੜੇ ਵਨ ਮਾਰਕਸ ਦੇ ਕੁਐਸਚਨ ਹੈ, ਠੀਕ ਹੈ, ਜਿੰਨੇ ਵੀ ਹੈ। ਤੇ ਤੁਸੀਂ ਦੇਖੋ ਚੰਗੀ ਤਰ੍ਹਾਂ, ਇਹ ਸਾਰੇ ਜਿਹੜੇ ਹੈ ਨਾ sample paper, ਇਹ ਹੈੱਡਕੁਆਟਰ ਤੋਂ ਆਏ। ਕਿੱਥੋਂ ਆਏ ਬੇਟਾ ਜੀ? ਉੱਪਰੋਂ ਹੈੱਡਕੁਆਟਰ ਤੋਂ, ਐਸਸੀਈਆਰਟੀ ਵੱਲੋਂ। ਹਾਂਜੀ ਬੱਚੋ, ਇਹ ਸੈਕੰਡ sample paper ਹੈ, ਠੀਕ ਹੈ ਜੀ। ਦੇਖੋ ਤੁਸੀਂ ਇਹਨਾਂ ਦੇ ਕੁਐਸਚਨਸ ਚੰਗੀ ਤਰ੍ਹਾਂ। ਤੇ ਇੱਕ ਗੱਲ ਬੇਟਾ ਖਿਆਲ ਰੱਖਿਓ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਸਾਰੇ ਮਤਲਬ ਵਨ ਮਾਰਕਸ ਕੁਐਸਚਨ ਬਿਲਕੁਲ ਠੀਕ ਹੋਣ, ਤਾਂ ਤੁਸੀਂ ਇਹਨਾਂ ਛੇ ਦੇ ਛੇ sample paper ਦਾ ਇੱਕ ਵੀ ਐਮਸੀਕਿਊ ਮਿਸ ਮਤ ਕਰਿਓ, ਠੀਕ ਹੈ ਜੀ। ਤੇ ਤਾਂ ਕਿ ਤੁਹਾਡਾ ਜਿਹੜਾ ਕੱਲ ਦਾ ਐਗਜ਼ਾਮ ਹੈ ਉਹ ਚੰਗਾ ਹੋ ਜਾਏ, ਠੀਕ ਹੈ। ਜਿਹੜੇ ਤੁਹਾਨੂੰ ਕੁਐਸਚਨ ਜਿੰਨੇ ਵੀ ਦੇਖੋਗੇ, ਉਹ ਸਾਰੇ ਤੁਸੀਂ ਆਪਣੀ ਕਾਪੀ 'ਤੇ ਨੋਟ ਵੀ ਕਰੋ ਤੇ ਉਹਨਾਂ ਦੇ ਨਾਲ ਸੋਲੂਸ਼ਨ ਵੀ ਨਾਲ ਲਿਖੋ, ਠੀਕ ਹੈ ਜੀ। ਠੀਕ ਹੈ, ਹਾਂ। ਤੇ ਇੱਕ ਤਰੀਕਾ ਹੁੰਦਾ ਐਮਸੀਕਿਊ ਹੱਲ ਕਰਨ ਦਾ ਵੀ ਜਿਹੜੀ ਆਪਸ਼ਨ ਸਹੀ ਹੈ ਉਹਦਾ ਤੁਹਾਨੂੰ ਪਤਾ ਹੋਵੇ, ਪਰ ਜਿਹੜੀ ਆਪਸ਼ਨ ਗਲਤ ਹੈ ਉਹ ਗਲਤ ਕਿਉਂ ਹੈ ਤੁਹਾਨੂੰ ਇਹ ਵੀ ਨਾਲ ਪਤਾ ਹੋਵੇ, ਤਾਂ ਕਿ ਤੁਹਾਨੂੰ ਪੂਰੇ ਜਿਹੜੇ ਕੁਐਸਚਨ ਹੈ ਵਨ ਮਾਰਕਸ ਦੇ ਉਹਨਾਂ ਦੀ ਚੰਗੀ ਤਰ੍ਹਾਂ ਕਲੈਰਿਟੀ ਹੋ ਜਾਏ, ਠੀਕ ਹੈ ਜੀ। ਤਦ ਹੀ ਬੇਟਾ ਜੀ ਤੁਹਾਨੂੰ ਪੇਪਰ 'ਚ ਤੁਹਾਡਾ ਐਮਸੀਕਿਊ ਬਿਲਕੁਲ ਈਜ਼ੀਲੀ ਹੱਲ ਹੋਣਗੇ ਤੇ ਨਾਲੇ ਤੁਹਾਡੇ ਸਾਰੇ ਸਹੀ ਵੀ ਹੋਣਗੇ। ਇਹ ਆਪਣਾ ਸੈਕੰਡ sample paper ਹੈ, ਠੀਕ ਹੈ ਬੇਟਾ ਜੀ। ਹਾਂ, ਤੇ ਇਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਥਰਡ sample paper. ਦੇਖੋ, ਇਹ ਟੂ ਮਾਰਕਸ ਦੇ ਕੁਐਸਚਨ ਸੈਕਸ਼ਨ ਬੀ 'ਚ ਹੈ ਨਾ, ਦੇਖੋ ਚੰਗੀ ਤਰ੍ਹਾਂ। ਤੁਸੀਂ ਇਹਨਾਂ ਨੂੰ ਰੋਕ ਰੋਕ ਕੇ ਵੀਡੀਓ ਨੂੰ ਹਨਾ, ਤੇ ਤੁਸੀਂ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ ਬੜੇ ਆਰਾਮ ਨਾਲ। ਤੇ ਅੱਗੇ ਥ੍ਰੀ ਮਾਰਕਸ ਦੇ ਕੁਐਸਚਨ ਸੈਕਸ਼ਨ ਸੈਕਸ਼ਨ ਸੀ ਚ ਹੈ।
ਓਕੇ, ਤੇ ਸੈਕਸ਼ਨ ਡੀ ਤੁਹਾਨੂੰ ਪਤਾ ਇਹ ਪੰਜ ਮਾਰਕਸ ਦੇ ਕੁਐਸਚਨ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਤੁਹਾਨੂੰ ਪੰਜ ਮਾਰਕਸ ਦੇ ਕੁਐਸਚਨ ਕਿਸ ਯੂਨਿਟ ਚੋਂ ਆਣੇ, ਠੀਕ ਹੈ ਜੀ, ਤੇ ਨਾਲੇ ਕਿੱਦਾਂ ਦੇ ਆਣੇ, ਤੁਹਾਨੂੰ ਇਹ ਵੀ ਸਾਰਿਆਂ ਨੂੰ ਪਤਾ। ਤੇ ਬੱਚੋ ਜੀ, ਲਾਸਟ ਵਿੱਚ ਤੁਹਾਨੂੰ ਕਿਆ ਮਿਲਦੀ ਅੱਗੇ? ਆਨਸਰ ਕੀ। ਆਨਸਰ ਕੀ ਜਿਹੜੀ ਹੈ ਨਾ, ਉਹ ਤੁਹਾਡੇ ਸਿਰਫ ਇੱਕ ਮਾਰਕਸ ਦੇ ਕੁਐਸਚਨ ਦੀ ਹੈ। ਇਸ ਗੱਲ ਦਾ ਪਹਿਲੇ ਖਿਆਲ ਰੱਖਿਓ। ਜਿਹੜੇ ਤੁਹਾਡੇ ਹੈ ਨਾ ਸਤਾਈ ਜਾਂ ਅਠਾਈ ਕੁਐਸਚਨ, ਜਿਹੜੇ ਅਠਾਈ ਤੁਹਾਡੇ ਆਣੇ ਇੱਕ ਮਾਰਕਸ ਕੁਐਸਚਨ, ਚਾਹੇ ਉਹਦੇ ਚ ਐਮਸੀਕਿਊ ਹੈ, ਚਾਹੇ ਟਰੂ ਫਾਲਸ ਹੈ, ਹਨਾ, ਉਹਨੇ ਤੁਹਾਨੂੰ ਮਿਲ ਜਾਏਗੀ ਨਾਲ ਕਿਆ ਬੋਲੋ ਜੀ, ਆਨਸਰ ਕੀ। ਹਾਂਜੀ ਬੇਟਾ ਜੀ, ਇਹ ਹੁਣ ਥਰਡ sample paper ਤੁਹਾਡੇ ਸਾਹਮਣੇ ਹੈ, ਠੀਕ ਹੈ ਜੀ। ਤੇ ਦੇਖੋ ਧਿਆਨ ਨਾਲ ਚੰਗੀ ਤਰ੍ਹਾਂ। ਮੈਂ ਫਿਰ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਕਿਸੇ ਵੀ, ਦੇਖੋ, ਐਮਸੀਕਿਊ ਕੁਐਸਚਨ ਇਦਾਂ ਦਾ ਹੁੰਦਾ ਜਿਹਦੇ ਤੁਹਾਨੂੰ ਕੋਈ ਵੀ ਮਾਫੀ ਨਹੀਂ ਮਿਲਦੀ। ਉਹਦਾ ਮਤਲਬ ਇਹ ਹੈ ਕਿ ਜੇ ਤੁਹਾਡਾ ਉਹ ਸਹੀ ਹੈ ਤਾਂ ਇੱਕ ਨੰਬਰ, ਤੇ ਜੇ ਗਲਤ ਹੈ ਤਾਂ ਉਹ ਗਲਤ ਹੈ ਤਾਂ ਜ਼ੀਰੋ ਨੰਬਰ, ਠੀਕ ਹੈ ਜੀ। ਤਾਂ ਇਹ ਸਮਝ ਲਓ ਵੀ ਜੇ ਕਿਸੇ ਦੇ ਅਠਾਈ ਚੋਂ ਜਾਂ ਪੰਜ ਜਾਂ ਛੇ ਕੁਐਸਚਨ ਇੱਕ ਮਾਰਕਸ ਦੇ ਗਲਤ ਹੋ ਗਏ ਤਾਂ ਉਹ ਛੇ ਨੰਬਰ ਉਹਦੇ ਟੋਟਲ ਚੋਂ ਗਏ ਫਿਰ ਪੱਕਾ, ਠੀਕ ਹੈ ਜੀ। ਇਸ ਕਰਕੇ ਬੇਟਾ ਜੀ, ਐਮਸੀਕਿਊ ਨੂੰ ਚੰਗੀ ਤਰ੍ਹਾਂ ਕਰਿਆ ਕਰੋ। ਛੇ sample paper ਹੈ, ਹਰੇਕ sample paper ਦੇ ਵਿੱਚ ਤੁਹਾਨੂੰ ਅਠਾਈ, ਕਿਆ ਬੋਲੋ ਜੀ, ਐਮਸੀਕਿਊ, ਚਾਹੇ ਉਹ ਐਮਸੀਕਿਊ ਦੇ ਰੂਪ ਚ ਹੈ, ਚਾਹੇ ਟਰੂ ਫਾਲਸ ਦੇ ਰੂਪ ਚ ਹੈ, ਤੁਹਾਨੂੰ ਮਿਲ ਜਾਣਗੇ ਇੱਕ ਮਾਰਕਸ ਕੁਐਸਚਨ। ਤੇ ਬੱਚੋ, ਅਠਾਈ ਇੰਟੂ ਛੇ ਹੈ ਨਾ, ਇਹ ਹੁੰਦਾ I think ਮੇਰੇ ਮੇਰੇ ਖਿਆਲ ਚ ਇੱਕ ਸੌ ਅੜਸਠ ਹੈ ਨਾ, ਕਲੀਅਰ? ਤੇ ਜੇ ਮੈਂ ਗਲਤ ਨਾ ਹੋਵਾਂ ਤੇ ਬੱਚੋ, ਇੱਕ ਸੌ ਅੜਸਠ ਕੁਐਸਚਨ ਤੁਹਾਨੂੰ ਇਹਨਾਂ ਚ ਮਿਲ ਮਿਲ ਗਏ। ਤੇ ਜੇ ਤੁਸੀਂ ਇਹ ਇੱਕ ਸੌ ਅੜਸਠ ਕੁਐਸਚਨ ਹਰੇਕ sample paper ਦੇ ਚੰਗੀ ਤਰ੍ਹਾਂ ਸਮਝ ਲਓ, ਕਰ ਲਓ ਆਪਣੀ ਕਾਪੀ ਪਰ, ਤਾਂ ਮੈਂ ਸਮਝਦਾ ਕੱਲੀ PREBOARD ਨਹੀਂ, ਤੁਹਾਡੇ ਫਾਈਨਲ ਐਗਜ਼ਾਮ ਦੀ ਵੀ ਨਾਲ ਨਾਲ ਤੁਹਾਡੀ ਤਿਆਰੀ ਹੋ ਗਈ। ਠੀਕ ਹੈ ਬੇਟਾ ਜੀ? ਹਾਂ, ਤੇ ਦੇਖੋ ਚੰਗੀ ਤਰ੍ਹਾਂ, ਤੇ ਜਿੰਨੇ ਵੀ ਤੁਹਾਡੇ ਸੈਕਸ਼ਨ ਡੀ ਦੇ ਪੰਜ ਮਾਰਕਸ ਦੇ ਕੁਐਸਚਨ ਹੈ, ਦੇਖੋ ਬੱਚੋ, ਲਾਸਟ ਵਿੱਚ ਤੁਹਾਨੂੰ ਹਰੇਕ ਅਠਾਈ ਕੁਐਸਚਨ ਦੀ ਨਾਲ ਆਨਸਰ ਕੀ ਮਿਲ ਰਹੀ ਹੈ, ਠੀਕ ਹੈ ਜੀ। ਇਸ ਤੋਂ ਵਧੀਆ ਗੱਲ ਕਿਆ ਹੋ ਸਕਦੀ? ਔਰ ਦੇਖੋ, ਇਹ ਸਾਰੇ ਜਿਹੜੇ sample paper ਹੈ ਨਾ, ਸਾਡੇ ਬੜੇ ਰਿਸਪੈਕਟਡ ਟੀਚਰਸ ਨੇ ਬਣਾਏ, ਕਲੀਅਰ? ਤੇ ਲੈਕਚਰਰ ਨੇ ਬਣਾਏ ਤੇ ਅਲੱਗ-ਅਲੱਗ ਡਿਸਟ੍ਰਿਕਟ ਤੋਂ ਬਣਾਏ, ਹਨਾ? ਹਾਂਜੀ, ਹੁਣ sample paper ਨੰਬਰ ਕਿੰਨਾ ਜੀ? ਚਾਰ। ਹਾਂ, ਇਹ ਜੀ, ਇਹ ਫਿਰ ਸੈਕਸ਼ਨ ਏ ਤੁਹਾਨੂੰ ਪਤਾ ਐਮਸੀਕਿਊ, ਠੀਕ ਹੈ, ਤੇ ਨਾਲ ਬੇਟਾ ਜੀ ਟਰੂ ਫਾਲਸ। ਜਿੰਨੇ ਦੇਖੋ ਇੱਕ ਸੌ ਅੜਸਠ, I think ਇੱਕ ਸੌ ਅੜਸਠ ਹੀ ਹੈ, ਇੱਕ ਸੌ ਅੜਸਠ ਤੁਹਾਡੇ ਕੋਲ ਇੱਕ ਮਾਰਕਸ ਦੇ ਕੁਐਸਚਨ ਕਲੈਕਟ ਹੋ ਗਏ, ਇਕੱਠੇ ਹੋ ਗਏ, ਠੀਕ ਹੈ ਜੀ। ਤੇ ਬੱਚੋ, ਤੁਹਾਡੀ ਇਹ ਕਲੈਕਸ਼ਨ ਬਣ ਗਈ ਇੱਕ ਬੜੀ ਵਧੀਆ, ਤੇ ਨਾਲ ਨਾਲ ਤੁਹਾਨੂੰ ਇਹਨਾਂ ਦੇ ਆਨਸਰ ਕੀ ਵੀ ਪਤਾ। ਤੇ ਸੋ ਸਾਰਿਆਂ ਨੂੰ ਰਿਕੁਐਸਟ ਹੈ ਵੀ ਇਹ ਚੰਗੀ ਤਰ੍ਹਾਂ ਬੇਟਾ ਜੀ ਕਰ ਲਿਓ ਸਾਰੇ, ਠੀਕ ਹੈ ਜੀ, ਤੇ ਕੋਈ ਵੀ ਮਿਸ ਨਹੀਂ ਕਰਨਾ। ਓਕੇ, ਤਾਂ ਦੇਖੋ ਅਠਾਰਾਂ I think ਤੁਹਾਡੇ ਕੋਲ ਹੈਗੇ ਆਪਣੇ ਕੋਲੇ ਐਮਸੀਕਿਊ ਹੈ ਨਾ, ਤੇ ਮੇਰੇ ਖਿਆਲ ਚ ਦਸ ਕੁਐਸਚਨ ਤੁਹਾਡੇ ਹੈਗੇ ਕਿ ਅਠਾਰਾਂ ਹੈ।
ਹਾਂਜੀ, ਅਠਾਰਾਂ, ਠੀਕ ਹੈ ਜੀ। ਤੇ ਅੱਗੇ ਦੇਖੋ ਬੇਟਾ ਜੀ, ਨਾਲ ਤੁਹਾਡੇ ਟਰੂ ਫਾਲਸ ਵੀ ਨਾਲ, ਠੀਕ ਹੈ, ਕੁਐਸਚਨ ਤੇ ਚੰਗੀ ਤਰ੍ਹਾਂ ਦੇਖ ਲਓ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਕੋਈ ਮਿਸ ਨਹੀਂ ਕਰਨਾ, ਠੀਕ ਹੈ। ਟੋਟਲ ਇੱਕ ਸੌ ਅਠਾਸੀ ਕੁਐਸਚਨਸ ਹੈ, ਇੱਕ ਮਾਰਕਸ ਕੁਐਸਚਨ। ਇਹਨਾਂ ਸਾਰਿਆਂ ਦੇ ਨਾਲ ਨਾਲ ਤੁਹਾਨੂੰ ਆਨਸਰ ਕੀ ਵੀ ਪਤਾ ਮਿਲ ਰਹੀ ਹੈ ਤੇ ਇਹ ਸਾਰੇ ਕੁਐਸਚਨ ਤੁਸੀਂ ਚੰਗੀ ਤਰ੍ਹਾਂ ਹੱਲ ਕਰੋ, ਠੀਕ ਹੈ ਜੀ। ਇਹ ਬੱਚੋ ਇਹ ਆ ਗਈ ਹੈ ਐਮਸੀਕਿਊ, ਠੀਕ ਹੈ, ਤੇ ਨਾਲ ਟਰੂ ਫਾਲਸ ਤੁਹਾਡੇ ਕੋਲ ਆਨਸਰ ਕੀ। I think ਕੋਈ ਹੁਣ ਦਿੱਕਤ ਨਹੀਂ ਹੈ ਨਾ? ਨਾਲ ਕੰਪਰੀਹੈਂਸ਼ਨ ਵੀ ਤੁਹਾਨੂੰ ਕੁਐਸਚਨ ਨਾਲ ਥੱਲੇ ਕੁਐਸਚਨ ਆਨਸਰ ਪਤਾ। ਲੋ ਬੇਟਾ ਜੀ, ਫੋਰ ਹੋ ਗਏ। ਹੁਣ ਬੱਚੋ ਦੋ ਹੋਰ sample paper ਹੈ, ਪੰਜ ਐਂਡ ਛੇ, ਆਪਾਂ ਤੁਹਾਨੂੰ ਉਹ ਵੀ ਨਾਲ ਸੈਂਡ ਕਰ ਦੇਣੇ। ਲੋ ਬੇਟਾ ਜੀ, sample paper ਨੰਬਰ ਪੰਜ, ਠੀਕ ਹੈ ਜੀ। ਇਹ ਵੀ ਕੁਐਸਚਨ ਦੇਖੋ ਸਾਰੇ ਚੰਗੀ ਤਰ੍ਹਾਂ, ਓਕੇ। ਤੇ ਕੁਝ ਹੋ ਸਕਦਾ ਕੁਝ ਕੁਐਸਚਨ ਰਿਪੀਟ ਹੋਣ, ਠੀਕ ਹੈ, ਕੋਈ ਦਿੱਕਤ ਨਹੀਂ, ਰਿਪੀਟ ਹੈ, ਤੁਹਾਡੇ ਉਹਦੀ ਰਿਵੀਜ਼ਨ ਹੋ ਗਈ ਉਸ ਕੁਐਸਚਨ ਦੀ, ਹੈ ਨਾ? ਹਾਂਜੀ, ਤੇ ਮੈਂ ਫਿਰ ਕਹਿ ਰਿਹਾ ਬਾਰ-ਬਾਰ ਵੀ ਤੁਸੀਂ ਕਿਸੇ ਵੀ ਹਾਲਤ 'ਚ ਇੱਕ ਮਾਰਕਸ ਦੇ ਕੁਐਸਚਨ ਨੂੰ ਗਲਤ ਨਹੀਂ ਕਰਨਾ, ਉਹ ਚੰਗੀ ਤਰ੍ਹਾਂ ਦੇਖੋ। ਦੇਖੋ, ਕੁਝ ਬੱਚੇ ਕਰਦੇ ਕਿਆ, ਟੋਪਿਕ ਪੂਰਾ ਪੜ੍ਹ ਲੈਂਦੇ, ਸਾਰੀ ਬੁੱਕ ਪੜ੍ਹ ਲੈਂਦੇ ਚੰਗੀ ਤਰ੍ਹਾਂ, ਪਰ ਉਹ ਐਮਸੀਕਿਊ ਖੁਦ ਅਟੈਂਪਟ ਨਹੀਂ ਕਰਦੇ, ਪਹਿਲੇ ਪੇਪਰ ਵਿੱਚ ਡਾਇਰੈਕਟਲੀ ਅਟੈਂਪਟ ਕਰਨ ਦੀ ਕੋਸ਼ਿਸ਼ ਕਰਦੇ। ਬੇਟਾ ਜੀ, ਮੈਂ ਇਹ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕੁਐਸਚਨ ਐਮਸੀਕਿਊ ਪਹਿਲੇ ਨਹੀਂ ਕੀਤੇ ਨਾ, ਤੁਹਾਡਾ ਬਹੁਤ ਜ਼ਿਆਦਾ ਟਾਈਮ ਵੇਸਟ ਹੋਣਾ ਸਿਰਫ ਪੇਪਰ ਦੇ ਵਿੱਚ ਐਮਸੀਕਿਊ ਕਰਨ ਦੇ ਰੂਪ ਕਰਨ ਨੂੰ ਜਾਂ ਟਰੂ ਫਾਲਸ ਕਰਨ ਨੂੰ। ਔਰ ਜਿਸ ਕੁਐਸਚਨ ਦੇ ਵਿੱਚ ਤੁਹਾਨੂੰ ਕੋਈ ਕਨਫਿਊਜ਼ਨ ਹੋਈ ਨਾ, ਉਹ ਕੁਐਸਚਨ ਪੱਕਾ ਫਿਰ ਗਲਤ ਹੀ ਹੁੰਦਾ ਜ਼ਿਆਦਾ, ਉਹ ਚਾਂਸਸ ਗਲਤ ਹੋਣ ਦੇ ਚਾਂਸਸ ਹੁੰਦੇ। ਇਸ ਕਰਕੇ ਜੇ ਪਹਿਲੇ ਹੀ ਉਹਦੀ ਚੰਗੀ ਤਰ੍ਹਾਂ ਪ੍ਰੈਕਟਿਸ ਕਰ ਲਈ ਜਾਵੇ ਤਾਂ ਮੇਰੇ ਖਿਆਲ 'ਚ ਤੁਹਾਨੂੰ ਤੁਹਾਡੇ ਜਿਹੜੇ ਨਾ ਅਠਾਈ ਕੁਐਸਚਨ ਜਿਹੜੇ ਇੱਕ ਮਾਰਕਸ ਦੇ ਹੈ, ਉਹ ਵਿਦ ਇਨ ਵੀਹ ਮਿੰਟਸ ਹੋ ਜਾਣਗੇ, ਵਿਦ ਇਨ ਵੀਹ ਮਿੰਟਸ। ਸੋ ਸਾਰਿਆਂ ਨੂੰ ਰਿਕੁਐਸਟ ਹੈ ਵੀ ਚੰਗੀ ਤਰ੍ਹਾਂ ਇਹ ਸਾਰੇ ਜਿਹੜੇ sample paper ਹੈ, ਇਹਨਾਂ ਦੀ ਚੰਗੀ ਤਰ੍ਹਾਂ ਰਿਵੀਜ਼ਨ ਕਰ ਲਓ, ਠੀਕ ਹੈ ਜੀ। ਤੇ ਬੇਟਾ ਜੀ, ਇਹਨਾਂ ਦੀ ਸਾਰਿਆਂ ਦੀ ਮੈਂ ਤੁਹਾਨੂੰ ਪੀਡੀਐਫ ਵੀ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਪਰ ਪਾ ਦੂੰਗਾ ਸਾਰਿਆਂ ਦੀ, ਠੀਕ ਹੈ। ਤੇ ਤੁਸੀਂ ਬੱਚੋ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ ਤੇ ਉਹਦਾ ਨਾਮ ਹੈ, ਇੱਕ ਹੈ ਆਪਣੇ ਕੋਲ ਐਜੂਕੇਸ਼ਨਲ ਟਾਈਮਜ਼ ਵਿਦ ਵਿਜੇ ਕੁਮਾਰ ਸ਼ਰਮਾ, ਦੂਜਾ ਬੇਟਾ ਜੀ ਨਾਮ ਹੈ ਉਹਦਾ fighters, fighters F I G H T E R ਅੱਗੇ ਅਪੋਸਟ੍ਰੋਫੀ ਐਸ ਹੈ, ਫਾਈਟਰਸ ਆਫ ਮੈਥਮੈਟਿਕਸ, ਠੀਕ ਹੈ ਜੀ। ਉਹ ਜੁਆਇਨ ਕਰੋ ਤੇ ਤੁਹਾਨੂੰ ਇਹ ਸਾਰੀਆਂ ਨਾਲ ਪੀਡੀਐਫ ਮਿਲ ਵੀ ਜਾਣਗੀਆਂ, ਠੀਕ ਹੈ ਜੀ। ਸੋ ਬੇਟਾ ਜੀ, ਲਾਸਟ ਵਿੱਚ ਆਨਸਰ ਕੀ। ਹੁਣ ਆਪਣਾ ਲਾਸਟ ਆ ਗਿਆ, last sample paper, sample paper number six ਜੀ। This is the sample number six, sample paper number six ਤੇ ਲਾਸਟ ਹੈ, ਠੀਕ ਹੈ ਜੀ। ਇਹ ਛੇ ਦੇ ਛੇ ਕਰੋ ਚੰਗੀ ਤਰ੍ਹਾਂ ਤੇ ਫਿਰ ਤੁਹਾਨੂੰ ਬੇਟਾ ਜੀ ਸਿੰਪਲੀਫਾਈਡ ਮਟੀਰੀਅਲ ਹਨਾ, ਤਾਂ।
ਜਿਹੜਾ ਤਿਆਰ ਕੀਤਾ ਗਿਆ ਬੜੇ ਰਿਪਿਊਟਡ ਲੈਕਚਰਸ ਵੱਲੋਂ, ਠੀਕ ਹੈ ਜੀ। ਤੁਹਾਨੂੰ ਬੱਚੋ ਉਹਦਾ ਵੀ ਆਪਾਂ ਇੱਕ ਵੀਡੀਓ ਸੈਂਡ ਕਰ ਦਾਂਗੇ ਵਿਦ ਆਨਸਰ ਕੀ, ਠੀਕ ਹੈ ਜੀ। ਪਰ ਇਹ ਸਾਰੇ ਕੁਐਸਚਨ ਤੁਸੀਂ ਅੱਜ ਪਹਿਲੇ ਸਾਰੇ ਚੰਗੀ ਤਰ੍ਹਾਂ ਰਿਵਾਈਜ਼ ਕਰ ਲਓ, ਠੀਕ ਹੈ ਜੀ, ਕਿਉਂਕਿ ਤੁਸੀਂ ਤਿਆਰੀ ਚੰਗੀ ਤਰ੍ਹਾਂ ਕਰ ਲਈ ਹੋਣੀ, ਪੂਰਾ ਸਾਲ ਤੁਸੀਂ ਪੜ੍ਹੇ ਹੋ, ਕੱਲ ਤੁਹਾਡਾ PREBOARD ਹੈ। ਤੇ ਦੇਖੋ ਇਹ ਕੁਐਸਚਨ, ਤੁਹਾਨੂੰ ਆਈਡੀਆ ਹੋ ਜਾਏਗਾ ਵੀ ਕਿੱਦਾਂ ਦੇ ਕੁਐਸਚਨ ਬੇਟਾ ਦੋ ਮਾਰਕਸ ਚ ਆਉਂਦੇ, ਕਿੱਦਾਂ ਦੇ ਕੁਐਸਚਨ ਤੁਹਾਨੂੰ ਪੰਜ ਮਾਰਕਸ ਤੇ ਆਉਂਦੇ ਔਰ ਕਿਸ ਕਿਸ ਯੂਨਿਟ ਚ ਆਉਂਦੇ, ਠੀਕ ਹੈ ਜੀ। ਤੇ ਤੁਸੀਂ ਦੇਖੋ ਜਿੱਦਾਂ ਹੁਣ ਇਹ ਤੁਹਾਡੇ ਕੋਲ ਨੇਮਿੰਗ ਰਿਐਕਸ਼ਨਸ ਹੈ, ਬਟ ਜੋ ਇੱਕ ਗੱਲ ਯਾਦ ਰੱਖਿਓ, ਨੇਮਿੰਗ ਰਿਐਕਸ਼ਨਸ ਕਦੀ ਮਿਸ ਮਤ ਕਰਿਓ, ਉਹ ਜ਼ਰੂਰ ਕਰੋ, ਕਿਉਂਕਿ ਉਹ ਤੁਹਾਨੂੰ ਜਿੱਦਾਂ ਇੱਥੇ ਪੰਜ ਹੈ, ਪੰਜ ਦੀਆਂ ਪੰਜ ਨੇਮਿੰਗ ਨੇਮਿੰਗ ਰਿਐਕਸ਼ਨਸ ਹੈ, ਇੱਕ ਮਾਰਕਸ ਈਚ ਹੈ। ਚੰਗੀ ਤਰ੍ਹਾਂ ਲਿਖ ਲਿਖ ਕੇ ਦੇਖੋ, ਲਿਖ ਲਿਖ ਕੇ, ਠੀਕ ਹੈ ਜੀ। ਤੇ ਬੱਚੋ ਇਹ ਆ ਗਿਆ, ਇਹ ਸੀਗਾ ਆਪਣਾ ਛੇ sample paper. ਤੇ thank you so much ਬੱਚੋ ਜੀ। ਇਹ ਸਭ ਦੇਖੋ ਚੰਗੀ ਤਰ੍ਹਾਂ ਤੇ ਤੁਹਾਨੂੰ ਇਹਨਾਂ ਦੀ ਪੀਡੀਐਫ ਮਿਲ ਜਾਏਗੀ। ਬੱਚੋ ਪੀਡੀਐਫ ਮਿਲੇਗੀ ਤੁਹਾਨੂੰ ਟੈਲੀਗ੍ਰਾਮ ਚੈਨਲ ਦੇ ਉੱਪਰ, ਉਹਦਾ ਨਾਮ ਹੈ ਫਾਈਟਰਸ ਆਫ ਮੈਥਮੈਟਿਕਸ। ਬੱਚੋ ਇਸ ਗੱਲ ਦਾ ਖਿਆਲ ਰੱਖਿਓ, ਫਾਈਟਰਸ ਦੇ ਵਿੱਚ F I G H T E R ਅੱਗੇ ਅਪੋਸਟ੍ਰੋਫੀ ਐਸ ਹੈ, ਫਾਈਟਰਸ ਆਫ ਮੈਥਮੈਟਿਕਸ। ਜਾਂ ਬੱਚੋ ਦੂਸਰਾ ਨਾਮ ਹੈ Educational Times with Vijay Kumar Sharma. Thank you so much ਬੱਚੋ, पढ़ते रहो और कोशिश करते रहो कि कोशिश करने वालों की कभी हार नहीं होती। ओके बच्चों, बाय बाय।